ਲਾਇਆ ਨਹੀਂ, ਪਤਾ ਕੀ ਗੱਲ, ਗੁੱਸੇ ਤੇ ਹੋ ਗਏ ਮੇਰਾ।
ਨਹੀਂ, ਮੈਂ ਕਾਹਤੋਂ ਗੁੱਸੇ ਹੋਣਾ ਵਾ? ਤੁਸੀਂ ਤਾਂ ਐਵੇਂ ਨਿਆਣਿਆਂ ਵਾਲੀਆਂ ਗੱਲਾਂ ਕਰਨ ਡੇ ਹੋ।
ਨਹੀਂ, ਨਿਆਣਿਆਂ ਵਾਲੀ ਗੱਲ ਕਰਨੀ।
ਨਹੀਂ, ਮੈਂ ਗੁੱਸੇ ਹੋ ਕੇ ਤੁਹਾਡੇ ਕੋਲ ਤੇ ਮੈਂ ਫਿਰ ਕਿੱਥੇ ਜਾਊਂਗੀ?
ਜਸਵਿੰਦਰ ਕੁੰਦੀ ਨਹੀਂ?
ਹਾਂਜੀ।
ਕਿੱਥੋਂ ਭਲਾ ਫੋਨ ਕਿੱਥੋਂ ਲਿਆ, ਨੰਬਰ ਮੈਂ ਕਿੱਥੋਂ ਲਿਆ ਭਲਾ?
ਮੈਂ ਤੁਹਾਨੂੰ ਨਹੀਂ ਦੱਸਣਾ, ਉਹਨੇ ਮੈਨੂੰ ਪੱਕੀ ਸਹੁੰ ਪਾਈ, ਉਹਨੇ ਕਿਹਾ ਜੇ ਦੱਸਿਆ ਤੇ ਮਰਜ਼ੀ ਵੇਖ ਲਈ ਆਪਣੀ।
ਇਹ ਮੁੰਡੇ ਕਿਸੇ ਕੋਲ ਲਿਆ ਕਿ ਜਾਂ ਜਨਾਨੀ ਕੋ?
ਹਾਂਜੀ।
ਜਨਾਨੀ ਕੋ ਲਿਆ ਕਿ ਮੁੰਡੇ ਕੋ?
ਕਿਸੇ ਕੋਲੋਂ ਹੀ ਲਿਆ ਹੋਵੇ। ਹਾਂ, ਤੁਹਾਨੂੰ ਇਹਦੇ ਨਾਲ ਕੀ ਮਤਲਬ? ਤੁਹਾਨੂੰ ਬਸ ਫੋਨ ਨੰਬਰ ਮਿਲ ਗਿਆ ਨਾ, ਮੈਨੂੰ ਮਿਲ ਗਿਆ ਨਾ।
ਇਹ ਨਹੀਂ, ਉਹਦਾ ਮੈਂ ਗੱਲ ਕਰਨਾ ਦੱਸਾਂ, ਜਦੋਂ ਆਪਾਂ ਵੇਖ ਆਪਣੇ ਢਿੱਡ ਦੀ ਗੱਲ ਇੱਕ ਹੋ ਗਈ ਸਾਂਝੀ, ਮੈਂ ਪੁੱਛਦਾ ਹੀ ਜਦੋਂ।
ਨਹੀਂ, ਮੈਂ ਤੁਹਾਨੂੰ ਗੱਲ ਦੱਸਾਂ।
ਹਾਂ ਹਾਂ।
ਬਸ ਨੰਬਰ ਮਿਲ ਗਿਆ ਨਾ ਆਪਣਾ, ਦਿਲ ਮਿਲ ਗਿਆ ਵਾ ਨਾ ਹੁਣ।
ਹਾਂ, ਦਿਲ ਤੇ ਮਿਲ ਗਿਆ ਬਈ।
ਬਸ ਬਸ, ਫਿਰ ਹੋਰ ਤੁਹਾਨੂੰ ਕੀ ਚਾਹੀਦਾ ਵਾ? ਨੰਬਰ ਭਾਵੇਂ ਕਿਤੋਂ ਲਿਆ ਹੋਵੇ, ਜਿੱਥੋਂ ਤੁਸੀਂ ਪੈਸੇ ਪਵਾਏ ਹੋਣ।
ਮੈਂ ਕਿਹਾ ਪਹਿਲਾਂ ਪਹਿਲਾਂ ਮਿਲ ਤਾਂ ਸਹੀ।
ਹਾਂ ਹਾਂ, ਮਿਲਦੀ ਆ, ਤੁਹਾਨੂੰ ਨਹੀਂ ਮਿਲਣਾ ਜਾਨ, ਹੋਰ ਕਿਹਨੂੰ ਮਿਲਣਾ? ਮੈਂ ਪਤਾ ਕਿੰਨਾ ਤੁਹਾਨੂੰ ਚਾਹੁੰਦੀ ਹਾਂ, ਮੈਂ ਸੋਚਦੀ ਰਹਿੰਦੀ ਹਾਂ।
ਕਿ ਇਹ ਨਾ ਹਾਂ।
ਮੈਂ ਤੁਹਾਡੇ ਬਾਰੇ ਸੋਚਦੀ ਰਹਿੰਦੀ, ਸੱਚੀ ਗੱਲ ਪੁੱਛਦੇ ਤੇ ਰਾਤੀ ਮੈਂ ਸਬਜ਼ੀ ਕੱਟਣ ਡਈ ਤੇ ਮੈਂ ਸੋਚਦੀ ਸੋਚਦੀ ਮੇਰੇ ਹੱਥ ਦੇ ਉੱਤੇ ਕਰਦ ਵੱਜ ਗਈ।
ਲੈ।
ਆਹੋ, ਮੈਂ ਪੱਟੀ ਦੀ।
ਜਿਆਦੀ ਤੇ ਨਹੀਂ ਵੱਧ ਗਈ ਕਿਤੇ?
ਹਾਂ।
ਜਿਆਦੀ ਤੇ ਨਹੀਂ ਵੱਧ ਗਈ?
ਨਹੀਂ, ਥੋੜ੍ਹੀ ਸੱਟ ਲੱਗੀ, ਫਿਰ ਮੈਂ ਲਾ ਲਈ ਕਰੀਮ ਲਾ ਲਈ।
ਅੱਛਾ।
ਹਾਂ।
ਹੋਰ ਫੇਰ?
ਵਧੀਆ ਵਾ।
ਤੇ ਘਰ ਵਾਲਾ ਤੇਰਾ ਕੀ ਕੰਮ ਨਹੀਂ ਕਰਦਾ ਕੋਈ?
ਉਹ ਵਿਹਲਾ ਰਹਿੰਦਾ ਵਾ, ਉਹ ਨਹੀਂ ਕੁਛ ਵੀ ਕਰਨ ਜੋਗਾ ਹੈਗਾ।
ਕਿਉਂ?
ਪੱਲੇ ਨਹੀਂ ਹੈਗਾ ਕੁਛ ਵੀ ਉਹਦੇ।
ਤੇ ਤੁਸੀਂ ਪਹਿਲਾਂ ਵਿਆਹ ਫੇਰ ਪੜ੍ਹੇ ਲਿਖਿਆ ਬੰਦਾ ਉਹ ਨਹੀਂ ਵਿਆਹ, ਮਾੜੇ ਬੰਦੇ ਨਾਲ ਵਿਆਹ ਕਰਦਾ ਨਹੀਂ।
ਉਹ ਪਹਿਲਾਂ ਪੜ੍ਹਿਆ ਲਿਖਿਆ ਸੀ, ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ, ਨੌਕਰੀ ਛੱਡ ਕੇ ਆ ਗਿਆ, ਹੁਣ ਮੈਂ ਕੀ ਕਰ ਸਕਦੀ? ਚਲੋ ਠੀਕ ਆ ਫਿਰ।
ਹਾਂ।
ਠੀਕ ਆ ਫਿਰ।
<laughs> ਤੇਰੀ ਯਾਦ ਸਤਾਉਂਦੀ ਯਾਰ, ਕਹਿੰਦੇ ਉਹਦੇ ਕੋਲ ਗਾਣਾ ਉਹਨਾਂ ਦਾ ਨਾ।
ਹੋਰ? ਹੈਂ?
ਗਾਣਾ ਉਹਦਾ ਟੈਲੀ ਤੇਰੀ ਯਾਦ ਆਉਂਦੀ।
ਹਾਂ। ਚੱਲ ਠੀਕ ਆ, ਯਾਦ ਆਉਂਦੀ ਤੁਹਾਨੂੰ?
ਯਾਦ ਆਉਂਦੀ ਕਰਕੇ ਮੈਂ ਲਾਇਆ, ਮੈਂ ਬਾਹਰ ਆ ਗਿਆ ਉੱਥੋਂ ਉੱਤਰ ਕੇ ਕੋਠੇ ਤੋਂ।
ਚੱਲ ਠੀਕ ਆ ਫਿਰ, ਯਾਦ ਆਉਂਦੀ ਆ ਤੇ ਕੋਈ ਗੱਲ ਨਹੀਂ, ਆਪਾਂ ਤੁਹਾਡਾ ਕਰਦੇ।
ਹਾਂ।
ਤੁਸੀਂ ਪਿਆਰ ਪਿਊਰ ਕਰਦੇ ਹੋ ਮੈਨੂੰ ਪੂਰਾ ਕਿ ਨਹੀਂ ਕਰਦੇ? ਮੈਨੂੰ ਤਾਂ ਲੱਗਦਾ ਤੁਸੀਂ ਗੱਲਾਂ ਹੀ ਕਰਨ ਵਾਲੇ ਹੋ।
ਉਹਦੇ ਨਹੀਂ ਹੁੰਦੀ ਨੀ ਗੀ।
ਹਾਂ।
ਇਹਦੇ ਵਿੱਚ ਪਾਏਂਗੇ ਤਾਂ ਪਤਾ ਲੱਗੂ ਵੀ ਵੇਖੋ।
ਹਾਂਜੀ।
ਤੇ ਮੁੰਡੇ ਸਹੀ ਸਹੀ ਗੱਲ ਤੇ ਘੱਟ ਸਹੀ ਹੁੰਦਾ।
ਆਹੋ ਆਹੋ। ਹੋਰ?
ਪਰ ਗੱਲਾਂ ਬਾਤਾਂ ਨਾ ਰੱਖੋ ਸਾਨੂੰ।
ਹਾਂਜੀ।
ਮੈਂ ਗੱਲਾਂ ਬਾਤਾਂ ਨਾ ਰੱਖਿਓ।
ਨਹੀਂ ਲੈ।